ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਇਸ ਪਾਠ ਦੀਆਂ ਦੋ ਪੰਕਤੀਆਂ ਨੇ ਤੁਹਾਨੂੰ ਰਾਤੋਂ ਰਾਤ ਅਮੀਰ ਬਣਾ ਦੇਣਾ ਹੈ। ਬਸ ਇਸ ਜਾਪ ਨੂੰ ਲਗਾਤਾਰ ਹੈ, ਬੀਬੀਆਂ ਕਰ ਲੈਣ ਤਾਂ ਸਾਰਾ ਪਰਿਵਾਰ ਹੀ ਤਰ ਜਾਵੇਗਾ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜੇ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ, ਤੇ ਨਾਲ ਹੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਜਾਪ ਕੀ ਹੈ? ਜਾਪ ਦੇ ਵਿੱਚ ਬਹੁਤ ਵੱਡੀ ਤਾਕਤ ਹੈ। ਜਪਜੀ ਸਾਹਿਬ ਦੀ ਬਾਣੀ ਜੇ ਕੋਈ ਧਿਆਨ ਨਾਲ ਪੜ੍ਹੇ ਤੇ ਉਹਦੇ ਅਰਥਾਂ ਨੂੰ ਸਮਝ ਲਵੇ, ਜੀਵਨ ਦੀ ਜਿਹੜੀ ਚਾਲ ਹੈ ਉਸ ਨੂੰ ਵੈਸੇ ਹੀ ਸਮਝ ਲੱਗ ਜਾਣੀ ਹੈ। ਉਹ ਗੁਰੂ ਦਾ ਨਾਮ ਜਪ ਜਪ ਜੀ, ਹੇ ਭਾਈ ਜਪ ਜੀ ਲਾ ਕੇ ਜਪ ਕਿਹਨੂੰ? ਉਹ ਸਾਹਿਬ ਨੂੰ ਜੋ ਪਰਮਾਤਮਾ ਅਕਾਲ ਪੁਰਖ ਰਮਿਆ ਹੋਇਆ ਰਾਮ ਹੈ, ਉਹਨੂੰ ਜੀ ਲਾ ਕੇ ਜਪ। ਇੰਨਾ ਕੁ ਜੀ ਲਾ ਕੇ ਜਪ, ਉਹ ਪਰਮਾਤਮਾ ਤੇਰਾ ਭਲਾ ਕਰ ਦੇਗਾ। ਉਹ ਪਰਮਾਤਮਾ ਤੋਂ ਜੋ ਮਰਜ਼ੀ ਉਹ ਸਤਿਗੁਰੂ ਜੀ ਤੋਂ ਮੰਗ ਲਈਂ ਤੇ ਪਿਆਰਿਆ ਉਹ ਤੈਨੂੰ ਬਿਨ ਮੰਗਿਆ ਹੀ ਦੇ ਦੇਵੇਗਾ। ਬਿਨ ਮੰਗਿਆ ਦਾਨ ਦੇਵਨਾ, ਕਹੋ ਨਾਨਕ ਸੱਚ ਸਮਾਲ ਜੀਓ। ਉਹ ਪਾਤਸ਼ਾਹ ਬਿਨਾਂ ਮੰਗਿਆਂ ਤੋਂ ਦਾਤਾਂ ਦਿੰਦੇ ਨੇ, ਬਿਨਾਂ ਮੰਗਿਆਂ ਤੋਂ ਤੇਰੀ ਝੋਲੀ ਖੁਸ਼ੀਆਂ ਨਾਲ ਭਰ ਦੇਣਗੇ, ਬਿਨਾਂ ਮੰਗਿਆਂ ਤੈਨੂੰ ਦਾਤਾਂ ਦੇ ਦੇਣਗੇ। ਇਹ ਗੱਲ ਯਾਦ ਰੱਖੀਂ ਕਿ ਗੁਰੂ ਤੋਂ ਤੂੰ ਕੀ ਮੰਗਣਾ ਹੈ, ਸਤਿਗੁਰੂ ਤੈਨੂੰ ਹਰ ਇੱਕ ਵਸਤੂ ਦੇਣਗੇ, ਹਰ ਇੱਕ ਚੀਜ਼ ਦੇਣਗੇ। ਕੀ ਮੰਗਣਾ ਹੈ ਮੰਗ ਲੈ, ਗੁਰੂ ਤੋਂ ਬੇਫਿਕਰ ਹੋ ਕੇ ਮੰਗ ਲੈ। ਜਪਜੀ ਸਾਹਿਬ ਦੀਆਂ ਪੰਕਤੀਆਂ ਨੂੰ ਜਦੋਂ ਵੀ ਪੜ੍ਹਾਂਗੇ, ਇੱਕ ਇੱਕ ਪੰਕਤੀ ਨੂੰ ਪੂਰੇ ਧਿਆਨ ਨਾਲ ਪੜ੍ਹ ਕੇ ਇੱਕ ਇੱਕ ਪੰਕਤੀ ਦਾ ਵਿਚਾਰ ਜ਼ਰੂਰ ਕਰੀਏ। ਪਾਤਸ਼ਾਹ ਜੀ ਕਹਿੰਦੇ ਨੇ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਸੋਈ ਤੁਧਨੋ ਗਾਵੇ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੇ ਅਕਾਲ ਪੁਰਖ, ਅਸਲ ਵਿੱਚ ਤਾਂ ਉਹ ਤੇਰੇ ਪ੍ਰੇਮ ਦੇ ਵਿੱਚ ਰਤੇ ਹੋਏ ਰਸੀਏ ਨੇ, ਭਗਤ ਜਨ ਨੇ, ਤੈਨੂੰ ਗਾਉਂਦੇ ਨੇ, ਭਾਵ ਉਹਨਾਂ ਦਾ ਹੀ ਗਾਉਣਾ ਸਫਲ ਹੈ ਜੋ ਤੈਨੂੰ ਚੰਗੇ ਲੱਗਦੇ ਨੇ। ਗੱਲ ਸਪਸ਼ਟ ਹੋ ਗਈ। ਸਾਧ ਸੰਗਤ ਜੀ, ਇਹ ਗੱਲ ਆਪਾਂ ਤਾਂ ਸਾਂਝੀ ਕੀਤੀ ਹੈ ਕਿਉਂਕਿ ਜਾਪ ਤੇ ਸਾਰੀ ਗੱਲ ਖੜੀ ਹੈ, ਜਿਹਨੂੰ ਸਾਰਾ ਜਗਤ, ਪੂਰਾ ਬ੍ਰਹਮੰਡ ਜਾਂ ਤਿੰਨੇ ਲੋਕ ਧਿਆ ਰਹੇ ਨੇ, ਉਹਦਾ ਜਾਪ ਕਰ ਰਹੇ ਨੇ। ਤੇ ਹੇ ਪਿਆਰਿਓ, ਜੇ ਆਪਾਂ ਵੀ ਉਹਦਾ ਜਾਪ ਕਰਾਂਗੇ ਤਾਂ ਆਪਾਂ ਉਹਨਾਂ ਦੀ ਲਿਸਟ ਦੇ ਵਿੱਚ ਜਾ ਕੇ ਸ਼ਾਮਿਲ ਹੋ ਜਾਵਾਂਗੇ ਜਿਹੜੇ ਜਪੀਏ ਨੇ, ਜਿਹੜੇ ਗੁਰੂ ਦਾ ਨਾਮ ਜਪ ਕਰਕੇ, ਜਸ ਕਰਕੇ ਉਹਦੇ ਤੋਂ ਆਪਣੀ ਹਰ ਇੱਕ ਇੱਛਾ ਨੂੰ ਜਿਹੜਾ ਪੂਰਨ ਕਰਵਾ ਲੈਂਦੇ ਨੇ। ਹੇ ਪਿਆਰਿਓ, ਜਪਜੀ ਸਾਹਿਬ ਇੱਕ ਇਹੋ ਜਿਹੀ ਬਾਣੀ ਹੈ ਜਿਸ ਨੂੰ ਜਪਜੀ ਕਿਹਾ ਜਾਂਦਾ ਹੈ। ਉਹ ਗੁਰੂ ਦਾ ਨਾਮ ਜਪ, ਇਹ ਪਿਆਰਿਆ, ਜੀ ਲਾ ਕੇ ਜਪ ਉਹ ਸਾਹਿਬ ਤੋਂ, ਯਾਦ ਰੱਖੀ ਫਿਰ ਜੋ ਮਰਜ਼ੀ ਕਰਵਾ ਲਿਓ, ਜੋ ਮਰਜ਼ੀ ਮਨ ਦੀ ਇੱਛਾ ਹੋਏ ਉਹ ਸਤਿਗੁਰੂ ਜੀ ਪੂਰੀ ਕਰ ਦੇਣਗੇ। ਜੀ ਜੰਤ ਸਰਬਤ ਨਾਉ ਤੇ ਧਿਆਵਨਾ ਪਿਆਰਿਓ, ਵਿਨ ਤੁਧ ਹੋਰ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ। ਇਹ ਗੱਲ ਯਾਦ ਰੱਖਿਓ, ਗੁਰੂ ਦੇ ਨਾਮ ਤੋਂ ਬਿਨਾਂ ਜੋ ਵੀ ਮੰਗਾਂਗੇ ਉਹ ਤਾਂ ਦੁੱਖਾਂ ਸਿਰ ਦੁੱਖ ਨੇ। ਜੇ ਗੁਰੂ ਦਾ ਨਾਮ ਮੰਗ ਲਿਆ, ਉਹਦੀ ਕਿਰਪਾ ਰਹਿਮਤ ਸਾਡੇ ਤੇ ਵਰਤ ਜਾਂਦੀ ਹੈ, ਫਿਰ ਪਿੱਛੇ ਬਾਕੀ ਜਿਹੜਾ ਹੈ ਉਹ ਕੁਝ ਵੀ ਨਹੀਂ ਰਹਿ ਜਾਣਾ। ਗੁਰੂ ਨੇ ਐਸੀ ਕਿਰਪਾ ਕਰ ਦੇਣੀ ਹੈ, ਪਾਤਸ਼ਾਹ ਨੇ ਐਸੀ ਕਿਰਪਾ ਕਰ ਦੇਣੀ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਐਸੀ ਰਹਿਮਤ ਹੋ ਜਾਣੀ ਹੈ। ਸਾਧ ਸੰਗਤ ਜੀ, ਇਹ ਗੱਲ ਯਾਦ ਰੱਖਿਓ, ਗੁਰੂ ਦੀ ਕਿਰਪਾ ਰਹਿਮਤ ਜਿੱਥੇ ਹੋ ਜਾਏ ਉੱਥੇ ਫਿਰ ਦੂਜਿਆਂ ਦੀ ਤੇ ਗੱਲ ਹੀ ਜਿਹੜੀ ਹੈ ਉਹ ਖਤਮ ਹੋ ਜਾਇਆ ਕਰਦੀ ਹੈ। ਜਪਜੀ ਸਾਹਿਬ ਦੀ ਗੱਲ ਆਪਾਂ ਤਾਂ ਕਰ ਰਹੇ ਹਾਂ ਕਿਉਂਕਿ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਬਹੁਤ ਵੱਡੀ ਤਾਕਤ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਇਸੇ ਕਰਕੇ ਉਸ ਦਾ ਨਾਮ ਜਪ ਰੱਖਿਆ। ਜਪਜੀ, ਹੇ ਭਾਈ ਜਪਜੀ ਸਾਹਿਬ, ਹੇ ਭਾਈ ਜਪ, ਜੀ ਲਾ ਕੇ ਜਪ। ਕਿਹਨੂੰ? ਉਹ ਸਾਹਿਬ ਨੂੰ, ਜੋ ਪਰਮਾਤਮਾ ਅਕਾਲ ਪੁਰਖ ਰਮਿਆ ਹੋਇਆ ਰਾਮ ਹੈ, ਉਹਨੂੰ ਜੀ ਲਾ ਕੇ ਜਪ। ਇੰਨਾ ਕੁ ਜੀ ਲਾ ਕੇ ਜਪ ਕਿ ਉਹ ਪਰਮਾਤਮਾ ਤੇਰਾ ਭਲਾ ਕਰ ਦੇਗਾ। ਉਹ ਪਰਮਾਤਮਾ ਤੋਂ ਜੋ ਮਰਜ਼ੀ, ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਜੋ ਮਰਜ਼ੀ ਮੰਗ ਲਈਂ ਤੇ ਉਹ ਤੈਨੂੰ ਬਿਨਾਂ ਮੰਗਿਆਂ ਹੀ ਦੇ ਦੇਣਾ ਹੈ। ਬਿਨ ਮੰਗਿਆ ਦਾਨ ਦੇਵਨਾ, ਕਹੋ ਨਾਨਕ ਸੱਚ ਸਮਾਲ ਜੀਉ। ਉਹ ਸਤਿਗੁਰ ਸੱਚੇ ਪਾਤਸ਼ਾਹ ਬਿਨਾਂ ਮੰਗਿਆਂ ਤੋਂ ਦਾਤਾਂ ਦਿੰਦੇ ਨੇ, ਬਿਨਾਂ ਮੰਗਿਆਂ ਤੋਂ ਤੇਰੀ ਝੋਲੀ ਖੁਸ਼ੀਆਂ ਨਾਲ ਭਰ ਦੇਣਗੇ, ਬਿਨਾਂ ਮੰਗਿਆਂ ਤੈਨੂੰ ਦਾਤਾਂ ਦੇ ਦੇਣਗੇ। ਤੈਨੂੰ ਹੋਰ ਕੀ ਚਾਹੀਦਾ ਹੈ? ਕੀ ਚਾਹੀਦਾ? ਗੁਰੂ ਤੋਂ ਜੋ ਮੰਗਣਾ ਹੈ ਉਹ ਮੰਗ ਲਓ। ਕੀ ਮੰਗੇਗਾ ਗੁਰੂ ਤੋਂ? ਇਹ ਗੱਲ ਯਾਦ ਰੱਖੀਂ ਕਿ ਗੁਰੂ ਤੋਂ ਤੂੰ ਕੀ ਮੰਗਣਾ ਹੈ। ਸਤਿਗੁਰੂ ਤੈਨੂੰ ਹਰ ਇੱਕ ਵਸਤੂ ਦੇਣਗੇ, ਹਰ ਇੱਕ ਚੀਜ਼ ਦੇਣਗੇ। ਕੀ ਮੰਗਣਾ ਹੈ ਤੇ ਮੰਗ ਕੇ ਗੁਰੂ ਤੋਂ ਬੇਫਿਕਰ ਹੋ ਕੇ ਮੰਗ ਤੇ ਮੰਗ ਲੈ। ਗੁਰੂ ਤੋਂ ਬੇਫਿਕਰ ਹੋ ਕੇ ਮੰਗ, ਜਪਜੀ ਸਾਹਿਬ ਦੀਆਂ ਪੰਕਤੀਆਂ ਨੂੰ ਜਦੋਂ ਵੀ ਪੜ੍ਹਾਂਗੇ, ਇੱਕ ਇੱਕ ਪੰਕਤੀ ਨੂੰ ਪੂਰੇ ਧਿਆਨ ਦੇ ਨਾਲ ਪੜ੍ਹ ਕੇ ਇੱਕ ਇੱਕ ਪੰਕਤੀ ਦਾ ਵਿਚਾਰ ਜ਼ਰੂਰ ਕਰੀਏ। ਪਾਤਸ਼ਾਹ ਜੀ ਕਹਿੰਦੇ ਨੇ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿੱਛੇ ਪਛਤਾਏ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਉਹ ਮਨੁੱਖ ਦੀ ਉੱਚੀ ਆਤਮਿਕ ਅਵਸਥਾ ਦੱਸੀ ਨਹੀਂ ਜਾ ਸਕਦੀ, ਜਿਹਨੇ ਅਕਾਲ ਪੁਰਖ ਦੇ ਨਾਮ ਨੂੰ ਮੰਨ ਲਿਆ, ਜਿਹੜਾ ਉਹਦੀ ਲਗਨ ਦੇ ਵਿੱਚ ਜੁੜ ਗਿਆ। ਕੋਈ ਮਨੁੱਖ ਬਿਆਨ ਕਦੇ ਵੀ ਨਹੀਂ ਕਰ ਸਕਦਾ, ਤਾਂ ਉਹ ਪਿੱਛੋਂ ਪਛਤਾਏਗਾ ਕਿ ਮੈਂ ਓਛਾ ਯਤਨ ਕੀਤਾ ਹੈ। ਅਕਾਲ ਪੁਰਖ ਦਾ ਕੋਈ ਭੇਦ ਨਹੀਂ ਪਾ ਸਕਦਾ ਤੇ ਨਾ ਹੀ ਕੋਈ ਕਲਮ ਨਾਲ ਮਨੁੱਖ ਲਿਖਣ ਦੇ ਸਮਰੱਥ ਹੈ। ਉਹਦਾ ਅੰਦਾਜ਼ਾ ਲਾਉਣਾ, ਵਿਚਾਰ ਜ਼ਰੂਰ ਕਰ ਸਕਦੇ ਹਾਂ। ਇਹ ਅਕਾਲ ਪੁਰਖ ਦਾ ਨਾਮ ਬਹੁਤ ਉੱਚਾ ਤੇ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ। ਇਸ ਵਿਚਾਰ ਨੂੰ ਜੁੜਨ ਵਾਲਾ ਹੀ ਉੱਚੀ ਅਵਸਥਾ ਵਾਲਾ ਹੋ ਜਾਂਦਾ ਹੈ। ਪਰ ਇਹ ਗੱਲ ਤਾਂ ਹੀ ਸਮਝ ਵਿੱਚ ਆਉਂਦੀ ਹੈ ਜੇ ਕੋਈ ਮਨੁੱਖ ਆਪਣੇ ਅੰਦਰ ਲਗਨ ਲਾ ਕੇ ਵੇਖੇ। ਮੈਂ ਬੇਨਤੀ ਸਾਂਝੀ ਕੀਤੀ ਹੈ, ਜਪਜੀ ਸਾਹਿਬ ਦੀ ਇੱਕ ਇੱਕ ਪੰਕਤੀ ਨੂੰ ਜੇ ਧਿਆਨ ਨਾਲ ਪੜ੍ਹਾਂਗੇ, ਅਰਥਾਂ ਸਮੇਤ ਵਿਚਾਰਾਂਗੇ ਤੇ ਯਾਦ ਰੱਖਿਓ ਅਸੀਂ ਜੀਵਨ ਤੌਰ ਤੇ ਅਮੀਰ ਹੋ ਜਾਵਾਂਗੇ, ਮਨ ਤੌਰ ਤੇ ਅਮੀਰ ਹੋ ਜਾਵਾਂਗੇ ਤੇ ਗੁਰੂ ਤੋਂ ਫਿਰ ਜੋ ਮਰਜ਼ੀ ਮੰਗ ਲਿਓ। ਵੈਸੇ ਮੰਗਣ ਦੀ ਲੋੜ ਨਹੀਂ, ਸਤਿਗੁਰ ਨੇ ਬਿਨਾਂ ਮੰਗਿਆਂ ਹੀ ਸਭ ਕੁਝ ਦੇ ਦੇਣਾ ਹੈ। ਲਗਾਤਾਰ ਕਰਕੇ ਮੇਰੀਆਂ ਭੈਣਾਂ ਮਾਤਾਵਾਂ ਘਰ ਦੇ ਵਿੱਚ ਕੰਮਕਾਰ ਕਰਦੇ ਹੋਏ ਜਪਜੀ ਸਾਹਿਬ ਦਾ ਪਾਠ ਸੁਣਨ, ਵਿਆਖਿਆ ਸਮੇਤ ਕਰ ਲੈਣ, ਫਿਰ ਦੇਖਿਓ ਕਿ ਉਹਦੇ ਵਿੱਚੋਂ ਕੀ ਕੁਝ ਪ੍ਰਾਪਤ ਹੁੰਦਾ ਹੈ। ਤੁਸੀਂ ਖੁਦ ਦੱਸੋਗੇ ਕਿ ਹਾਂ, ਸਾਨੂੰ ਉਹਦੇ ਵਿੱਚੋਂ ਵਾਕਈ ਕੁਝ ਨਾ ਕੁਝ ਪ੍ਰਾਪਤ ਹੋਇਆ ਹੈ, ਕੁਝ ਨਾ ਕੁਝ ਮਿਲਿਆ ਹੈ। ਜ਼ਰੂਰ ਗੁਰੂ ਤੋਂ ਜੋ ਮਰਜ਼ੀ ਮੰਗਿਓ, ਬੇਝਿਜਕ ਹੋ ਕੇ ਮੰਗਿਓ। ਮੈਂ ਕਹਿੰਦੀ ਹਾਂ, ਸਤਿਗੁਰੂ ਜੀ ਨੇ ਹਰ ਇੱਕ ਵਸਤੂ ਜਿਹੜੀ ਹੈ ਤੁਹਾਡੀ ਝੋਲੀ ਦੇ ਵਿੱਚ ਪਾ ਦੇਣੀ ਹੈ। ਜਿਹਨੂੰ ਲੋਕ ਤਰਸਦੇ ਨੇ, ਸਤਿਗੁਰੂ ਨੇ ਉਹ ਵਸਤੂ ਤੁਹਾਡੀ ਝੋਲੀ ਦੇ ਵਿੱਚ ਪਾ ਦੇਣੀ ਹੈ। ਸਾਧ ਸੰਗਤ ਜੀ, ਇਸੇ ਕਰਕੇ ਗੁਰੂ ਨੂੰ ਕਿਹਾ ਜਾਂਦਾ ਹੈ, ਗੁਰੂ ਤੇ ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ। ਤੇ ਯਾਦ ਰੱਖਿਓ ਕਿ ਗੁਰੂ ਤੋਂ ਅਸੀਂ ਜੋ ਵੀ ਮੰਗਾਂਗੇ, ਉਹ ਸਭ ਕੁਝ ਗੁਰੂ ਨੇ ਸਾਨੂੰ ਦੇ ਦੇਣਾ ਹੈ। ਇਹ ਸਭ ਕੁਝ ਅਸੀਂ ਪੂਰਨ ਸ਼ਰਧਾ ਤੇ ਵਿਸ਼ਵਾਸ ਨਾਲ ਕਰਨਾ ਹੈ। ਜੇ ਸਾਨੂੰ ਗੁਰੂ ਤੇ ਪੂਰਾ ਭਰੋਸਾ ਹੈ, ਗੁਰੂ ਤੇ ਸ਼ਰਧਾ ਹੈ, ਗੁਰੂ ਦੀ ਬਾਣੀ ਤੇ ਭਰੋਸਾ ਹੈ, ਤਾਂ ਗੁਰੂ ਨੇ ਸਾਡੀ ਝੋਲੀ ਜ਼ਰੂਰ ਭਰ ਦੇਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।